ਮਾਨਯੋਗ ਬੀਜੀਪੀ ਸਾਹਿਬ ਪੰਜਾਬ ਤੇ ਡੀਆਈਜੀ ਸਾਹਿਬ ਫਰੀਦਕੋਟ ਰੇਂਜ ਦੇ ਡਾਇਰੈਕਸ਼ਨਸ ਤੇ ਕੰਮ ਕਰਦੇ ਆਂ ਕੱਲ ਵੱਡੀ ਸਫਲਤਾ ਹਾਸਲ ਹੋਈ ਹੈ ਉਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ 8 ਕਿਲੋ ਅਫੀਮ ਦੇ ਨਾਲ ਦੋ ਨਸ਼ਾ ਤਸਕਰ ਕੱਲ ਇਨਚਾਰਜ ਨਾਰਕੋਟਿਕ ਸੈੱਲ ਦੀ ਟੀਮ ਨੇ ਕਾਬੂ ਕੀਤੇ ਐ ਦੇ ਵਿੱਚ ਐਸਪੀ ਹੈੱਡਕੁਆਟਰ ਸਾਹਿਬ ਤੇ ਡੀਐਸਪੀ ਡੀ ਸਾਹਿਬ ਦੀ ਸੁਪਰਵਾਈਜ਼ਨ ਚਾਰ ਸਾਰਾ ਕੰਮ ਹੋਇਆ ਹੈ ਐ ਦੇ ਵਿੱਚ ਮੁਕੱਦਮਾ ਨੰਬਰ 257 18256185 ਐਨਡੀਪੀਐਸ ਐਕਟ थाना ਨਿਹਾਲ ਸਿੰਘ ਵਾਲਾ ਦਰਜ ਕੀਤਾ ਗਿਆ ਤੇ ਦੋ ਅਕਿਊਜ਼ਡ ਅਰੈਸਟ ਕੀਤੇ ਨੇ ਇਹਨਾਂ ਨੂੰ ਹਿੰਮਤਪੁਰਾ ਨਾਕਾ ਜਿਹੜਾ ਇੰਟਰ ਡਿਸਟ੍ਰਿਕਟ ਪੁਆਇੰਟ ਹੈ ਉੱਥੋਂ ਅਰੈਸਟ ਕੀਤਾ ਗਿਆ ਤੇ 8 ਕਿਲੋ ਅਫੀਮ ਲੈ ਕੇ ਸਵਿਫਟ ਗੱਡੀ ਦੇ ਵਿੱਚ ਅਸਾਮ ਮਗਾਲੇ ਵਾਲੀ ਸਾਈਡ ਤੋਂ ਆਈ ਸੀ ਦੋਨੇ ਹੀ ਬੁੱਟਰਪਿੰਡ ਦੇ ਰਹਿਣ ਵਾਲੇ ਨੇ ਇੱਕ ਦਾ ਨਾਮ ਹੈ ਜਗਰੂਪ ਸਿੰਘ ਉਰਫ ਰੂਪਾ ਦੂਜਾ ਹੈ ਗੁਰਪ੍ਰੀਤ ਸਿੰਘ ਪੁੱਤਰ ਬੋਲਾ ਸਿੰਘ ਦੋਨੋਂ ਬੁੱਟਰਪਿੰਡ ਦੇ ਰਹਿਣ ਵਾਲੇ ਨੇ ਇਹਨਾਂ ਨੇ ਲੋਕਲੀ ਇੱਥੇ ਸਪਲਾਈ ਕਰਨੀ ਸੀ ਆਪਣੇ ਪਿੰਡ ਤੇ ਆਲੇ ਦੁਆਲੇ ਦੇ ਏਰੀਆ ਦੇ ਵਿੱਚ ਇਲਾਕੀ ਸਰ ਮੁਕਦਮਾ ਦਰਜ ਹੈ ਨਾ ਇਹਨਾਂ ਤੇ ਪਹਿਲਾਂ ਕੋਈ ਮੁਕਦਮਾ ਦਰਜ ਹੈ ਨਹੀਂ ਸਰ ਇੰਨੀ ਵੱਡੀ ਜਿਹੜੀ ਰਡੂ ਹੋਈ ਆ ਕਿੱਥੋਂ ਲੈ ਕੇ ਆਇਆ ਸਰ ਇੰਨੀ ਕੰਮ ਜਿਹੜੇ ਪੁਆਇੰਟਸ ਲਾ ਕੇ ਚੱਕੇ ਦੇ ਰੇਸ ਤੋਂ ਪੁੱਛਿਆ ਸਰ ਇਹੋ ਜਿਹੀ ਹੋਈ ਉਹਦੇ ਵਿੱਚ ਇਹਨਾਂ ਨੇ ਆਪਣੀ ਗੱਡੀ ਦੇ ਵਿੱਚ ਕੈਵਿਟੀਆਂ ਵਗੈਰਾ ਬਣਾ ਕੇ ਰੱਖਦੇ ਆ ਜਿਹਦੇ ਕਰਕੇ ਕਈ ਵਾਰੀ ਪੁਲਿਸ ਦੇ ਰੂਟੀਨ ਚੈਕਿੰਗ ਦੇ ਵਿੱਚ ਨਹੀਂ ਆਉਂਦੇ ਬਟ ਇੱਥੇ ਕਿਉਂਕਿ ਸ਼ੱਕੀ ਲੱਗੇ ਤੇ ਪੁਲਿਸ ਦੇ ਕੋਲ ਸਿਗਰੇਟ ਇਨਫੋਰਮੇਸ਼ਨ ਵੀ ਹੈਗੀ ਸੀ ਉਹਦੇ ਕਰਕੇ ਜਦੋਂ ਡੰਗਾਈ ਨਾਲ ਗੱਡੀ ਤਲਾਸ਼ੀ ਲਈ ਗਈ ਉਹਦੇ ਵਿੱਚ ਅਫੀਮ ਜਿਹੜੀ ਹੈ ਰਿਕਵਰ ਹੋ ਗਈ ਹੈ ਗੱਡੀ ਆਪਣੀ ਹੈ ਜਿਹੜੀ ਆਪਣੀ ਹੈ ਗੱਡੀ ਜਗਰੂਪ ਸਿੰਘ ਦੇ ਨਾਂ ਤੇ ਹੀ ਹੈਗੀ ਹੈ ਹਾਂਜੀ ਕਿੱਥੇ ਲਪੋ ਕੇ ਰੱਖੀ ਸੀ ਸਰ ਇਹ ਉਹ ਕੰਡਕਟਰ ਸਾਈਡ ਜਿਹੜੀ ਹੈਗੀ ਹੈ ਉਹਦੇ ਥੱਲੇ ਉਹਨਾਂ ਨੇ ਕੋਈ ਉਹ ਬਣਾਈ ਹੋਈ ਸੀ ਥਾਂ ਜਿੱਥੇ ਇਹਨਾਂ ਨੇ ਲਪੋ ਕੇ ਰੱਖੀ ਸੀ ਇਹਨਾਂ ਨੂੰ ਹਾਜ ਅਦਾਲਤ ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਿਲ ਕਰਾਂਗੇ ਕਿਹੜੀ ਹੈ ਸਰ ਗੱਡੀ Swift ਕਾਰ ਹੈਗੀ ਹੈ Swift ਗੱਡੀ ਹੈਗੀ ਹੈ